ਹੈ। ਮੇਰਾ ਹਰ ਆਪੇ ਸ਼ਬਦ, ਮੇਰਾ ਹਰ ਆਪੇ ਸ਼ਬਦ ਗੁਰ ਕੇ, ਗੁਰ ਕੇਰਾ ਰਹੈ ਦਿਨ ਰਾਤ ਰਹੈ ਦਿਨ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਜੁਗ ਕਾ ਖਾਲਸਾ, ਜੁਗ। ਸਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਤੇ ਗੁਰਬਾਣੀ, ਤੇ ਗੁਰਬਾਣੀ ਦੀ ਸੰਗ ਸਿੱਖ ਦਾ, ਦੀ ਸੰਗ ਸਿੱਖ ਦਾ ਜੁੜਨ ਨਹੀਂ ਰਹੇ, ਸੰਗ ਸਿੱਖ ਦਾ ਜੁੜਨ ਨਹੀਂ ਰਹੇ, ਜੁੜਨ ਨਹੀਂ ਰਹੇ। ਸਾਲ ਦੀ ਉਮਰ ਦੇ, ਸਾਲ ਦੀ ਉਮਰ ਸਾਰਾ ਕੁਝ ਨਾਲ ਵੀ ਸੰਸਾਰੀ ਬੰਦੇ ਇਦਾਂ ਲੱਗਦਾ ਨਹੀਂ ਸਮਝਦੇ। ਕਰਨੀ ਆ ਫਿਰ ਕਰਨੀ ਆ, ਜੋੜੀ ਰੱਖਣਾ ਫਿਰ ਕਰਨੀ ਆ, ਜੋੜੀ ਰੱਖਣਾ ਆ। ਕਿਸ ਸਾਰਾ ਪਿੰਡ ਹੀ ਕਿੱਦਾਂ ਕਰੇ, ਪਿੰਡ ਕਿੱਦਾਂ ਕਰੇ ਆਉਣੇ ਆ ਤੇ ਆਉਣੇ ਆ ਤੇ ਮੇਲ ਥੋੜੀ ਦੇ ਅਗਲੇ ਸਾਲ ਬੀਤ ਜਾਂਦਾ, ਦਸਵੇਂ ਚੁੱਕੇ ਕਾਸ਼ ਆਏ ਇਹ ਨਹੀਂ ਕਿ ਨਾ ਜਾਂਦਾ, ਨਾ ਜਾਂਦਾ ਆ। ਕਿ ਆਪਾਂ ਦੇਖੀਏ 6 ਤੋਂ 8 ਸਾਰੇ, ਆਪਾਂ ਦੇਖੀਏ 6 ਤੋਂ 8 ਸਾਰੇ ਆ ਸਕਦੇ ਆ, ਆ ਸਕਦੇ ਆ। ਪਹਿਲਾ ਸੁਣ ਦੇ ਆਖਾ, ਪਹਿਲਾ ਸੁਣ ਦੇ ਆਖਾ ਕਾ ਬਣਦਾ ਦਿੰਦਾ, ਕਾ ਬਣਦਾ ਦਿੰਦਾ। ਜਿਵੇਂ ਨਾਮ ਜਪੋ, ਅੰਮ੍ਰਿਤ ਸੰਚਾਰ ਦੇਣਾ, ਕਿੱਦਾਂ ਕਰ ਲਾਂਗੇ, ਕਿੱਦਾਂ ਕਰ ਲਾਂਗੇ। ਗੁਰੂ ਸਾਹਿਬ ਦੀ, ਗੁਰੂ ਸਾਹਿਬ ਦੀ ਇੱਕ ਪਾਸਾ ਕੋ ਕਰ, ਇੱਕ ਪਾਸਾ ਕੋ ਕਰਨੀ ਕਰਨੀ। ਸੰਸਾਰ ਵਿੱਚ ਵੀ, ਸੰਸਾਰ ਵਿੱਚ ਵੀ ਤੇ ਕੂਚੀ ਨਹੀਂ, ਤੇ ਕੂਚੀ ਨਹੀਂ। ਆਨੰਦ, ਆਨੰਦ ਸਭ ਕੋ ਕਹੇ, ਸਭ ਕੋ ਕਹੇ ਕਰਦੇ ਆ, ਜੋੜ ਦਿੰਦੇ ਆ, ਜੋੜ ਦਿੰਦੇ ਆ। ਤੇ ਜਿਹੜਾ ਤੇ ਜਿਹੜਾ ਜਮਦ ਚ ਹੀ ਲੰਮੀ ਆ, ਜਮਦ ਚ ਹੀ ਲੰਮੀ ਆਵੇ, ਆਵੇ ਕੂੜੀ ਜਾਵੇ ਪਿਆ, ਕੂੜੀ ਜਾਵੇ ਪਿਆ। ਆਉਣਾ ਵੀ ਝੂਠਾ ਹੀ, ਆਉਣਾ ਵੀ ਝੂਠਾ ਹੀ ਆਉਂਦਾ ਦੇ ਅੰਦਰ, ਆਉਂਦਾ ਦੇ ਅੰਦਰ, ਸੰਗਤ ਦੇ ਅੰਦਰ, ਸੰਗਤ ਦੇ ਅੰਦਰ। ਸਾਰਿਆਂ ਨੂੰ ਅੰਮ੍ਰਿਤ, ਸਾਰਿਆਂ ਨੂੰ ਅੰਮ੍ਰਿਤ ਦੀ ਦਾਤ, ਜੇ ਦੀ ਦਾਤ। ਜੇ ਪਿਆਰ ਨਹੀਂ ਤਾਂ ਮਨ, ਪਿਆਰ ਨਹੀਂ ਤਾਂ ਮਨ ਵਿੱਚ ਆ ਕੇ, ਮਨ ਵਿੱਚ ਆ ਕੇ ਆਉਣਾ, ਆਉਣਾ ਅਸੀਂ ਨਹੀਂ, ਅਸੀਂ ਨਹੀਂ। ਅਰਦਾਸ ਕਰਨੀ ਹੈ ਕਿ ਸਾਨੂੰ, ਅਰਦਾਸ ਕਰਨੀ ਹੈ ਕਿ ਸਾਨੂੰ ਕਹੋ ਪਾ, ਕਹੋ ਪਾ ਆਵੇ ਕੂੜੀ, ਆਵੇ ਕੂੜੀ ਜਾਵੇ, ਹਮ ਨਦਰੀ ਜਾਵੇ, ਹਮ ਨਦਰੀ। ਜੇ ਕਿਰਪਾ ਗੁਰੂ, ਜੇ ਕਿਰਪਾ ਗੁਰੂ ਗ੍ਰੰਥ ਸਾਹਿਬ, ਗ੍ਰੰਥ ਗ੍ਰੰਥ ਸਾਹਿਬ, ਗ੍ਰੰਥ ਸਾਹਿਬ ਜੀ, ਗ੍ਰੰਥ ਸਾਹਿਬ, ਗ੍ਰੰਥ ਸਾਹਿਬ ਜੀ, ਸਾਹਿਬ ਜੀ, ਤਾਂ ਹੀ ਤਾਂ ਹੀ ਗੁਰੂ ਦੀ ਕਿਰਪਾ, ਗੁਰੂ ਦੀ ਕਿਰਪਾ ਪਾਤਸ਼ਾਹ, ਪਾਤਸ਼ਾਹ ਉਹਦੇ ਜੁਗਾਦੀ, ਉਹਦੇ ਜੁਗਾਦੀ ਨਹੀਂ ਹੈਗਾ। ਜਦੋਂ ਵੈ ਸ਼ਬਦ ਗੁਰ ਸਾਰੇ ਕਿਉਂ ਨਹੀਂ ਲੈ ਲੈਂਦੇ ਵੀ ਕਰੀਆਂ ਬਰੈਤਾਂ ਗੁਰੂ। ਇਹ ਗੱਲ ਸਮਝ ਆ ਜੇ ਤਾਂ, ਇਹ ਗੱਲ ਸਮਝ ਆ ਜੇ ਤਾਂ ਸ਼ਬਦ ਗੁਰ, ਸ਼ਬਦ ਗੁਰ ਹੋਇਆ ਹੋਇਆ ਮਾਇਆ ਵਿੱਚ ਗੁਰੂ ਕੋਲੋਂ ਸ਼ੁਰੂ ਕਰਤਾ ਕੇ ਰਾਂਗੇ ਜਦ ਥੋੜੀ ਹੋਰ ਬਖਸ਼ ਪਾਣੀ, ਥੋੜੀ ਹੋਰ ਬਖਸ਼ ਪਾ ਸਮਝ ਸਮਝ ਅਨ ਦੇਣੀ ਹੈ ਦਿਨ ਹੈ ਦਿਨ। ਵਾਹਿਗੁਰੂ ਦੀ ਅਮਰ, ਵਾਹਿਗੁਰੂ ਦੀ ਅਮਰ ਗੁਰੂ ਪਰ ਕਾ ਹੁੰਦਾ ਹੈ ਸਿੱਖ ਤੇ ਕਿ ਕ੍ਰਿਸਚੀਅਨ ਨਹੀਂ ਸਾਰੇ ਆਏ ਕਿ ਜਿਹੜਾ ਮੇਰਾ ਸਿੱਖ ਭਾਵ ਅੰਮ੍ਰਿਤ ਤੇ ਹੋਵੇ ਤਾਂ ਜ਼ਬਾਨ ਚੁੱਪ ਕੇ ਗਿਆ ਪੈਰ ਰਾਤ ਦਾ ਵੀ ਪੜ੍ਹੀ ਨਾ ਸਿੱਖੇ ਵਾਹਿਗੁਰੂ ਵਾਹਿਗੁਰੂ ਕਰਨਾ ਆ ਨਹੀਂ ਲਈ। ਦੂਜੀ ਗੱਲ ਵਜੇ ਨਿਤਨੇਮ ਕਰਕੇ ਜਿਹੜਾ ਮੇਰਾ ਸਿੱਖ ਉਹ ਕਿਤੇ ਲਾਗੂ ਹੀ ਨਹੀਂ। ਗੁਰੂ ਇੱਕ ਗੁਰਦੁਆਰਿਆਂ ਦੇ ਅੰਮ੍ਰਿਤ ਵੇਲੇ ਉਹ ਵਾਹਿਗੁਰੂ ਦਾ ਨਾਮ ਭਲਕੇ ਪ੍ਰਭਾਤ ਇਸ਼ਨਾਨ ਮਾਰ ਜਾਂ ਪਾਣੀ ਫਰੈਸ਼ ਹੋ ਜਾਂਦਾ ਬੰਦਾ। ਉਹਦੇ ਵਿੱਚ ਪਹਿਲਾਂ ਆਪਣੇ ਤਨ ਦਾ, ਉਹਦੇ ਵਿੱਚ ਆਪਣੇ ਗੱਲ ਸਿੱਧੀ ਸਿੱਧੀ ਉਪਦੇਸ਼ ਗੁਰੂ ਸਲਾਹ ਨਹੀਂ ਦੇ ਰਹੇ ਸਾਨੂੰ ਵੀ ਜੀ ਕਰੂਗਾ ਤੇ ਗੁਰੂ ਹਰ ਭੂਖ ਲੈ ਜਾਵੇ, ਜਿਹੜੇ ਜਨ ਜਾਣਗੇ ਨਾਮ ਜਪਾਂਗੇ, ਵਾਹਿਗੁਰੂ ਗੁਰਬਾਣੀ ਗਾਵੇ। ਕੀ ਹੋਣਾ ਚਾਹੀਦਾ ਕੀਤਾ ਗੁਰੂ ਪਾਤਸ਼ਾਹ ਜਾਂ ਕੀਰਤਨ ਹੋਏ ਦਾ ਹੁਕਮ ਆ, ਬਸ ਸਾਰਾ ਦਿਨ ਬਾਕੀ ਕੀ ਕਰਨਾ? ਗੁਰੂ ਪਾਤਸ਼ਾਹ ਵਾਹਿਗੁਰੂ ਦੇ ਨਾਲ ਜੁੜਨਾ ਆ, ਤੇ ਨਹੀਂ ਲਿਖਿਆ। ਬੜੇ ਪਿਆਰ ਨਾਲ ਉਹ ਵੀ ਸਹਿਜੇ ਸਹਿਜੇ ਸਮਝਾਂ ਉੱਠਦਿਆਂ ਹਰ ਨਾਮ ਧਿਆਵੈ ਵਾਹਿਗੁਰੂ ਵਾਹਿਗੁਰੂ, ਰਸਤੇ 'ਚ ਵਾਹਿਗੁਰੂ ਕਰ ਸਕਦੇ ਆ, ਕਰ ਸਕਦੇ ਖੇਤਾਂ 'ਚ ਕੰਮ ਕਰ ਰਹੇ ਵਾਹਿਗੁਰੂ, ਸਵੇਰੇ 2 ਘੰਟੇ ਬਹਿ ਕੇ ਜੋ ਸਾਸ ਗਿਰਾਸ ਜਦੋਂ ਰੋਟੀ ਵੀ ਖਾਂਦੇ ਆ ਨਾ ਬੁਰਕੀ ਏਕ ਸ਼ਬਦ ਮੇਰੇ ਮੰਤਰ ਆਪਣੇ ਆਪ ਹੀ ਸਵਾਸਾਂ 'ਚ ਲੈ ਮਹੀਨੇ ਬਾਅਦ ਤੁਹਾਡਾ ਸਾਹ ਹੀ ਹਰ ਸਾਹ ਨਾਲ। ਗੁਰੂ ਸਾਹਿਬ ਬਹੁਤ ਪਿਆਰ ਕਰਦੇ ਆ। ਗੁਰੂ ਸਾਹਿਬ ਮੀ ਉਸ ਗੁਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੁੰਦਾ ਆ ਕੰਨਾਂ ਨਾਲ ਇੱਕੋ ਨਾਮ ਲੱਖਾਂ ਲੋਕਾਂ ਨੂੰ ਲੱਗ ਜਾਂਦਾ ਆ। ਗੁਰੂ ਹਮੇਸ਼ਾ ਜੀਵਨ ਸਾਰੇ ਕਥਾ ਸੁਣਦੇ ਆ ਸਾਰੇ ਗੁਰੂ ਦੀ ਗੱਲ। ਨਾਨਕ ਪਾਤਸ਼ਾਹ ਕਰੇ ਮੈਂ ਨਾਨਕ ਕੀਤਾ ਤੁਰਦਿਆਂ ਫਿਰਦਿਆਂ ਵੀ ਪ੍ਰੇਰਦਾ ਆ। ਇਹ ਹਿੱਸਾ ਹੈ ਸਾਡੀ ਜ਼ਿੰਦਗੀ ਦਾ, ਗੁਰਸਿੱਖ ਪੰਥ ਦਾ। ਜੇ ਆਪ ਹੀ ਨਹੀਂ ਇਦਾਂ ਪਾਤਸ਼ਾਹੀਆਂ ਨੇ ਪ੍ਰਚਾਰ ਵੀ ਕੀਤਾ, ਪਰਿਵਾਰ 'ਚ ਰਹਿੰਦਿਆਂ ਬਸ ਬਦਲਣਾ ਪੈਂਦਾ ਆ। ਟੰਗ ਕੇ ਚਲ ਜਾਓ ਉਧਰ, ਰਿਸ਼ਤੇਦਾਰ ਦਾ ਸਮਾਂ ਆ, ਸੰਗਤ 'ਚ ਆ ਜਾਈਦਾ ਕਿ ਰਿਸ਼ਤੇਦਾਰ ਕੋਲ ਵੀ ਗਏ, ਚਾਰ ਹੋ ਗਿਆ ਆ, ਉਹ ਜਾਣਾ ਆ ਵਿੱਚ ਭਾਈ ਤੇ ਘੜੀਆਂ ਗੱਲ ਵੱਧ ਰਹੇ ਕਿਸੇ ਨਾਲ ਹੋ ਸਕਦੀ ਉਹਦੇ ਨਾਲ ਬਹੁਤ ਜ਼ਿਆਦਾ ਜਨਮ ਜਪੇ ਨਾਮ ਜਪਣ। ਇਹ ਵੀ ਸਾਡੇ ਮਤਲਬ ਸੱਚ ਜਾਂ ਜੋ ਤੋਂ ਕਈ ਕੇ ਵਿਰਲਿਆਂ ਨੂੰ ਦਿਖਾ ਲੱਖਾਂ ਤੁਰੇ ਫਿਰਦੇ ਆ, ਵਿਰਲਿਆਂ ਚ ਆ ਸਕਦਾ ਸੱਚ ਨੂੰ ਵਾਹਿਗੁਰੂ ਦੀ ਭਗਤੀ ਕਰਦੇ ਆ। ਆਪਾਂ ਸਿਰ ਤੋਂ ਲੱਗੇ ਆ ਪਿਆਰ ਛੇਤੀ ਲੱਭਾ ਤੇ ਕੁਛ ਨਹੀਂ। ਗੱਲ ਮਸੈ ਪਰ ਉਹਨੂੰ ਮੰਨਣਾ ਮੁੜ ਕੇ ਉਹਨੂੰ ਮਨ ਜੀਵਨ ਬਣੂਗਾ। ਨਾਲ ਜੁੜੇ ਆ ਅਸੀਂ, ਮਨ ਚਿੱਤ ਕਰਕੇ ਆਰਾਧਨਗੇ। ਜੇ ਮਨ 'ਚ ਹੀ ਨਹੀਂ ਕਿ ਮੈਂ ਸਿੱਖਣਾ ਗੁਰੂ, ਕਿ ਜਿਹੜੇ ਮਨ ਕਰੋੜੇ ਸਿੱਖਾਂ ਦੀ ਕੋਈ ਸੰਗਤ 'ਚ ਰਹੂਗਾ ਕਰਾਂ ਮੈਂ ਨਾ ਇੱਕ ਬੰਦਾ ਉਹਨੇ ਪਿੰਡ ਨੂੰ ਗੁਰੂ ਨਾਲ ਜੁੜੀ ਆ। ਦੁਨੀਆ ਰਾਏ ਜੋ ਸਾਹਿਬ ਦੀ ਆ ਸੱਚ ਨੂੰ ਪਸੰਦ ਆ, ਉਦੋਂ ਸਾਰੀ ਦੁਨੀਆ ਨੂੰ ਜਿਹੜੇ ਰਹਿਤ ਚ ਪਰਪੱਕ ਇਵੇਂ ਵਾਹਿਗੁਰੂ ਕੀਤਾ ਨਾ ਕਿੱਥੇ ਕੀਤਾ ਰੱਬ ਸਾਰੇ ਸਾਰੇ ਹਾਜ਼ਰੀ 'ਚ ਬੜਾ ਵੱਡੇ, ਹਾਜ਼ਰੀ 'ਚ ਬੜਾ ਵੱਡੇ ਉਹਨਾਂ ਨੂੰ ਹਨਾ ਹੋਣਗੇ ਠਾ ਕੇ ਠਾ ਕੇ ਕਰਦੇ ਇਹਨੂੰ ਇਹ ਆ ਸਕਣਾ ਜਾਂ ਵਾਹਿਗੁਰੂ ਨਾਲ ਠੀਕ ਕਰ ਰਹੀ ਆ।